ਬੇਟਕਰ ਦੇ ਵਿਚਾਰਾਂ ਤੇ ਚਲਦੇ ਹਾਂ ਜੇ ਨਹੀਂ ਚਲਦੇ ਤਾਂ ਸਾਨੂੰ ਆਤਮ ਚਿੰਤਨ ਕਰਨ ਦੀ ਲੋੜ ਹੈ ਕਿਉਂਕਿ ਬਾਬਾ ਸਾਹਿਬ ਅੰਬੇਡਕਰ ਦੀ ਬਦੌਲਤ ਅਸੀਂ ਲੋਕ ਦੇਸ਼ ਦੇ ਵਿੱਚ ਅਲੱਗ-ਅਲੱਗ ਉਹਦਿਆਂ ਤੇ ਪਹੁੰਚੇ ਸਾਡੇ ਸਮਾਜ ਦੀਆਂ ਭੈਣਾਂ ਸਾਡੀਆਂ ਧੀਆਂ ਇਸ ਦੇਸ਼ ਦੇ ਵਿੱਚ ਮਨੁੱਖਾ ਬਾਰਮੀਆਂ ਦੇ ਬਰਾਬਰ ਦੀਆਂ ਜਣੀਆਂ ਉਹ ਭਾਈਵਾਲ ਬਣੀਆਂ ਲੇਕਿਨ ਸਾਥੀਓ ਕੀ ਸਰਪਸਬੰਡ ਮੈਂਟ ਕਰਨ ਦਾ ਖਰਚ ਅਦਾ ਕਰਨ ਦੇ ਲਈ ਉਹਨਾਂ ਦੀ ਜਿਹੜੀ ਵਿਚਾਰਧਾਰਾ ਸੀ ਉਹ ਆਮ ਲੋਕਾਂ ਤੱਕ ਪਹੁੰਚਾਉਣ ਦੇ ਲਈ ਅਸੀਂ ਕੋਈ ਉਪਰਾਹਲਾ ਕਰ ਰਹੇ ਹਾਂ ਮੈਨੂੰ ਲੱਗਦਾ ਸ਼ਾਇਦ ਅਸੀਂ ਕੋਈ ਉਪਰਾਹਲਾ ਨਹੀਂ ਕਰਦੇ ਕਿਉਂਕਿ ਜਿਸ ਤਰ੍ਹਾਂ ਭਾਰਤ ਸਰਕਾਰ ਨੇ ਕੀਤਾ ਉਸੇ ਤਰ੍ਹਾਂ ਅਸੀਂ ਲੋਕ ਨਹੀਂ ਕਰਦੇ 1990 ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਨੂੰ ਭਾਰਤ ਰਤਨ ਦਿੱਤਾ ਗਿਆ ਔਰ ਬਹੁਤ ਸਾਰੇ ਦੇਸ਼ ਦੇ ਪ੍ਰਧਾਨ ਮੰਤਰੀ ਇੱਕ ਦੋ ਤੁਸੀਂ ਜਾਣਦੇ ਹੋਵੋਗੇ ਉਹਨਾਂ ਨੂੰ ਸਨ 71 ਦੇ ਵਿੱਚ ਹੀ ਭਾਰਤ ਰਤਨ ਜਿਹੜਾ ਉਹ ਦੇ ਦਿੱਤਾ ਗਿਆ ਬਾਬਾ ਸਾਹਿਬ ਨੂੰ ਅੰਬੇਦਕਰ ਦੀ ਯਾਦ ਬੜੀ देर बाद ਆਈ ਪਰ ਲੇਕਿਨ ਬਾਬਾ ਸਾਹਿਬ ਅੰਬੇਦਕਰ ਆਪਣੀ ਵਿਦਵਤਾ ਦੇ ਨਾਲ ਆਪਣੇ ਸਮਾਨਤਾ ਦੇ ਥੋੜ ਦੇ ਨਾਲ ਇਸ ਦੇਸ਼ ਦੇ ਵਿੱਚ ਔਰ ਪੂਰੇ ਵਿਸ਼ਵ ਦੇ ਵਿੱਚ ਆਪਣਾ ਪਰਚਮ ਲਹਿਰਾ ਚੁੱਕੇ ਸੀ ਮੈਂ ਸਮਝਦਾ ਬਾਬਾ ਸਾਹਿਬ ਅੰਬੇਡਕਰ ਨੂੰ ਭਾਰਤ ਰਤਨ ਦਾ ਅਵਾਰਡ ਦੇ ਕੇ ਭਾਰਤ ਰਤਨ ਅਵਾਰਡ ਦੀ लाज ਰੱਖੀ ਗਈ ਹੈ ਕਿਉਂਕਿ ਬਾਬਾ ਸਾਹਿਬ ਅੰਬੇਡਕਰ ਭਾਰਤ ਰਤਨ ਨਹੀਂ ਬਾਬਾ ਸਾਹਿਬ ਅੰਬੇਡਕਰ ਵਿਸ਼ਵ ਰਤਨ ਹੈ ਤਾਂ ਸਾਥੀਓ ਅੱਜ ਵੀ ਕੁਝ ਲੋਕ ਪਿਛਲੇ ਕੁਝ ਸਮਿਆਂ ਜੀ ਤੁਸੀਂ ਦੇਖਿਆ ਹੋਊਗਾ ਕਿ ਬਾਬਾ ਸਾਹਿਬ ਅੰਬੇਡਕਰ ਦੀਆਂ ਹਥਾਂ-ਥਾਂ ਤੇ ਮੂਰਤੀਆਂ ਭੱਗੀਆਂ ਜਾ ਰਹੀਆਂ ਬਹੁਤ ਸਾਰੇ ਲੋਕ ਬਾਬਾ ਸਾਹਿਬ ਅੰਬੇਡਕਰ ਦੀ ਮੂਰਤੀ ਦਾ ਅਪਮਾਨ ਕਰਦੇ ਆ ਜੇ ਡਾਕਟਰਾਂ ਦੀ ਭਾਸ਼ਾ ਦੇ ਵਿੱਚ ਸਮਝੀਏ ਤਾਂ ਜਿਸ ਚੀਜ਼ ਦਾ ਰਿਐਕਸ਼ਨ ਹੋਣਾ ਲੱਗ ਹੋਣ ਲੱਗ ਪਵੇ ਤਾਂ ਉਸ ਉਸ ਜਿਸ ਇਨਸਾਨ ਨੂੰ ਰਿਐਕਸ਼ਨ ਹੋਣਾ ਲੱਗ ਪਵੇ ਤਾਂ ਮੈਂ ਸਮਝਦਾ ਕਿ ਉਹਦੀ ਮੌਤ ਨਿਸ਼ਚਿਤ ਹੋ ਜਾਂਦੀ ਹੈ ਤੁਹਾਡੇ ਵਿਰੋਧੀ ਅੱਜ ਬਾਬਾ ਸਾਬਾ ਅੰਬੇਡਕਰ ਦੀ ਮੂਰਤੀ ਤੋਂ ਵੀ ਡਰ ਰਹੇ ਨੇ ਇਸ ਕਰਕੇ ਉਹ ਲੋਕ ਬਾਬਾ ਸਾਬਾ ਅੰਬੇਡਕਰ ਦੀ ਮੂਰਤੀ ਦੇ ਨਾਲ ਅਲੱਗ-ਅਲੱਗ ਤਰ੍ਹਾਂ ਦੀਆਂ ਜੜੀਆਂ ਖਿਲਵਾੜ ਕਰਦੇ ਨੇ ਲੇਕਿਨ ਸਾਥੀਓ ਸਮਝਣ ਦੀ ਲੋੜ ਹੈ ਕਿ ਬਾਬਾ ਸਾਹਿਬ ਅੰਬੇਡਕਰ ਉਹਨੂੰ ਇੱਕ ਦਲਤਾਂ ਦਾ ਮਸੀਹਾ ਬਣਾ ਕੇ ਸਮਾਜ ਦੇ ਵਿੱਚ ਰਿਪਰੈਜ਼ੈਂਟ ਕੀਤਾ ਜਾਂਦਾ ਕਿ ਇਹ ਸਿਰਫ ਤੇ ਸਿਰਫ ਦਲਤਾਂ ਦਾ ਮਸੀਹਾ ਹੈ ਐਡੇ ਵੱਡੇ ਆਈਕਨ ਨੂੰ ਸਿਰਫ ਤੇ ਸਿਰਫ ਇਹ ਕਹਿ ਦੇਣਾ ਕਿ ਇਹ ਦਲਤਾਂ ਦਾ ਮਸੀਹਾ ਹੈ ਮੈਂ ਸਮਝਦਾ ਕਿ ਬਾਬਾ ਸਾਹਿਬ ਅੰਬੇਡਕਰ ਦੀ ਵਿਸ਼ੇਪਧਰੀ ਸ਼ਖਸੀਅਤ ਦੇ ਨਾਲ ਬਹੁਤ ਵੱਡਾ ਧੋਖਾ ਹੈ ਕਿਉਂਕਿ ਬਾਬਾ ਸਾਹਿਬ ਅੰਬੇਡਕਰ ਦੀਆਂ ਕੁਝ ਕੰਮ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਕਿਉਂਕਿ ਬਾਬਾ ਸਾਹਿਬ ਅੰਬੇਡਕਰ ਨੇ 1917 ਦੇ ਵਿੱਚ ਇੱਕ ਕਿਤਾਬ ਲਿਖੀ ਇਹਨਾਂ ਗੱਲਾਂ ਨੂੰ ਗਵਰਨਰ ਸੁਣਿਓ ਬਾਬਾ ਸਭੋਂ ਮੇਡ ਕਰ 1917 ਦੇ ਵਿੱਚ ਇੱਕ ਕਿਤਾਬ ਲਿਖਦੇ ਨੇ ਸਮਾਲ ਹੋਲਡਿੰਗਸ ਆਫ ਇੰਡੀਆ ਐਂਡ देयर ਰੈਮਡੀ ਅੱਜ ਪ੍ਰੋਗਰਾਮ ਅਸੀਂ ਕਰ ਰਹੇ ਹਾਂ ਬਹੁਤ ਸਾਰੇ ਸਾਥੀਆਂ ਨੂੰ ਸਾਡੇ ਪ੍ਰੋਗਰਾਮ ਤੋਂ ਬਾਅਦ ਦੁਬਾਰ ਚ ਗੱਲ ਆਊਗੀ ਯਾਰ ਆ ਪ੍ਰਬੰਧ ਜਿਹੜਾ ਹੋਣਾ ਚਾਹੀਦਾ ਸੀ ਆ ਪ੍ਰਬੰਧ ਹੋਣਾ ਚਾਹੀਦਾ ਸੀ ਪਰ ਸਾਡਾ ਪੁਰਖਾ ਕੀ ਕਰ ਰਿਹਾ ਅਸੀਂ ਨੁਕਸ ਕਰਦੇ ਹਾਂ ਸਾਡਾ ਪੁਰਖਾ ਜੇ ਪ੍ਰੋਬਲਮ ਰੱਖ ਰਿਹਾ ਤਾਂ ਉਹਦਾ ਸੋਲੂਸ਼ਨ ਵੀ ਤੁਹਾਡੇ ਸਾਹਮਣੇ ਦਾ ਕਿਤਾਬ ਲਿਖੀ ਸਮਾਨ ਹੋਲਡਿੰਗਸ ਆਫ ਇੰਡੀਆ ਐਂਡ देयर ਰੈਮਡੀਸ ਭਾਵ ਇਸ ਦੇਸ਼ ਦੇ ਵਿੱਚ ਜਿਹੜੀ ਜ਼ਮੀਨਾਂ ਸੀ ਉਹਦੀ ਚੱਕਬੰਦੀ ਨਹੀਂ ਸੀ ਉਸ ਤਰ੍ਹਾਂ ਦੀ ਜ਼ਮੀਨ ਇੱਕ ਕਿਲਾ ਇਸ ਜਗ੍ਹਾ ਔਰ ਇੱਕ ਕਿਲਾ ਕਿਤੇ ਹੋਰ ਜਗ੍ਹਾ ਔਰ ਉਹਦੇ ਨਾਲ ਪ੍ਰੋਬਲਮ ਕੀ ਹੁੰਦੀ ਸੀ ਕਿ ਜਿਹੜਾ ਪਾਣੀ ਆ ਉਹ ਪ੍ਰੋਪਰ ਖੇਤਾਂ ਤੱਕ ਨਹੀਂ ਸੀ ਪਹੁੰਚਦਾ ਉਦੇ ਨਾਲ ਜਿਹੜਾ ਫਾਰਮਰ ਕੰਮ ਕਰਨ ਵਾਲਾ ਆ ਉਹਦੀ ਵੀ ਪਹੁੰਚ ਉਸੋਂ ਤੱਕ ਨਹੀਂ ਸੀ ਤੇ ਬਾਬਾ ਸਾਹਿਬ ਅੰਬੇਡਕਰ ਦੀ ਰეკਮੰਡੇਸ਼ਨ ਤੇ ਅੰਗਰੇਜ਼ ਸਰਕਾਰ ਨੇ ਚਤਬੰਦੀ ਅਧ ਨਿਯਮ ਲਿਆ ਕੇ ਇਸ ਦੇਸ਼ ਦੀਆਂ ਜ਼ਮੀਨਾਂ ਨੂੰ ਇਕੀਕਰਤ ਕੀਤਾ ਸਾਥੀਓ ਮੈਂ ਤੁਹਾਡੇ ਤੋਂ ਕੁੱਛਣਾ ਚਾਹੁੰਦਾ ਕਿ ਕੀ ਬਾਬਾ ਸਾਹਿਬ ਅੰਬੇਡਕਰ ਨੂੰ ਦਲਤਾਂ ਦਾ ਮਸੀਹਾ ਕਹਿਣਾ ਬਾਬਾ ਸਾਹਿਬ ਅੰਬੇਡਕਰ ਦਾ ਅਪਮਾਨ ਨਹੀਂ ਹੈ 1928 ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਬੰਬੇ ਲੈਜਿਸਲੇਟਿਵ ਅਸੈਂਬਲੀ ਦੇ ਵਿੱਚ ਇੱਕ ਬਿੱਲ ਲੈ ਕੇ ਆਉਂਦੇ ਔਰ ਉਹ ਬਿੱਲ ਕਿਉਂ ਲਿਆਉਂਦੇ ਨੇ ਕਿਉਂਕਿ ਉਸ ਵੇਲੇ ਜਿਹੜੀਆਂ ਔਰਤਾਂ ਫੈਕਟਰੀ ਦੇ ਵਿੱਚ ਕੰਮ ਕਰਦੀਆਂ ਸੀ ਜਦੋਂ ਗਰਭਵਤੀ ਹੁੰਦੀਆਂ ਸੀ ਤਾਂ ਉਹਨਾਂ ਦੇ ਕਾਲਮ ਦੇ ਅੱਗੇ ਐਕਸੀਡੈਂਟ ਲਿਖ ਕੇ ਉਹਨਾਂ ਨੂੰ ਕੰਮ ਭੇਜ ਦਿੱਤਾ ਜਾਂਦਾ ਸੀ ਔਰ ਉਸ ਦੌਰਾਨ ਉਹਨਾਂ ਨੂੰ ਕੋਈ ਵੀ ਜੜੀ ਆ ਮਿਹਨਤਾਂ ਨਾਲ ਨਹੀਂ ਸਿੱਟਤਾ ਜਾਂਦਾ ਲੇਕਿਨ ਬਾਬਾ ਸਾਹਿਬ ਅੰਬੇਡਕਰ ਨੇ ਇਹ ਗੱਲ ਕਹੀ ਕਿ ਜਦ ਕੋਈ ਔਰਤ ਕਿਸੇ ਬੱਚੇ ਨੂੰ ਜਨਮ ਦਿੰਦੀ ਹੈ ਤਾਂ ਉਹ ਸਿਰਫ ਤੇ ਸਿਰਫ ਆਪਣੇ ਪਰਿਵਾਰ ਦੇ ਕਿਸੇ ਜੀਵ ਨੂੰ ਜਨਮ ਨਹੀਂ ਦੇਦੀ ਉਹ ਭਾਰਤ ਦੇ ਨਾਗਰਿਕ ਨੂੰ ਜਨਮ ਦਿੰਦੀ ਹੈ ਇਸ ਲਈ ਸਰਕਾਰ ਦੀ ਡਿਊਟੀ ਇਹ ਬਣਦੀ ਹੈ ਕਿ ਉਸ ਔਰਤ ਦੇ ਉਸ ਔਰਤ ਨੂੰ ਪ੍ਰਸੂਤੀ ਛੁੱਟੀਆਂ ਦਿੱਤੀਆਂ ਜਾਣ ਔਰ ਉਸ ਦੇ ਦੌਰਾਨ ਉਹਨੂੰ ਬਰਾਬਰ ਦੀ ਜਿਹੜੀ ਤਨਖਾਹ ਵੀ ਦਿੱਤੀ ਜਾਵੇ ਕੀ ਸਾਥੀਓ ਕੀ ਬੱਚਿਆਂ ਨੂੰ ਜਨਮ ਸਿਰਫ ਤੇ ਸਿਰਫ ਦਲਤਔਰਤਾ ਨੇ ਲਿਆ ਸੀ ਜੇ ਨਹੀਂ ਸੀ ਦੇਰੀਆਂ ਇਹ ਸਾਰੇ ਸਮਾਜ ਦੀਆਂ ਔਰਤਾਂ ਬੱਚੇ ਨੂੰ ਜਨਮ ਦਿੰਦੀਆਂ ਨੇ ਔਰ ਬਾਬਾ ਸਾਹਿਬ ਅੰਬੇਡਕਰ ਇਹੋ ਜਿਹਾ ਬਿੱਲ ਲੈ ਕੇ ਆਉਂਦੇ ਨੇ ਤਾਂ ਕੀ ਬਾਬਾ ਸਾਹਿਬ ਅੰਬੇਡਕਰ ਨੂੰ ਦਲਤਾ ਦਾ ਮਸੀਹਾ ਕਹਿਣਾ ਬਾਬਾ ਸਾਹਿਬ ਅੰਬੇਡਕਰ ਦੀ ਸ਼ਖਸੀਅਤ ਦੇ ਨਾਲ ਨਿਆਹ ਜਾ ਅਲਿਆ ਬਾਬਾ ਸਾਹਿਬ ਅੰਬੇਡਕਰ ਦੇ ਇੱਕ ਬਹੁਤ ਵੱਡਾ ਬਹੁਤ ਸਾਰੇ ਲੋਕ ਡੀਂਗਾ ਮਾਰਦੇ ਆ ਕਿ ਸ਼ਾਦ ਬਾਬਾ ਸਾਹਿਬ ਅੰਬੇਡਕਰ ਨੂੰ ਸੰਵਿਧਾਨ ਸਭਾ ਦੇ ਵਿੱਚ ਭੇਟ ਕੇ ਕੋਈ ਬਾਬਾ ਸਾਹਿਬ ਅੰਬੇਡਕਰ ਨੇ ਕੋਈ ਉਪਕਾਰ ਕੀਤਾ ਗਿਆ ਭਾਰਤ ਦਾ ਪ੍ਰਧਾਨ ਮੰਤਰੀ ਪੰਡਤ ਜਵਾਰਲਾਲ ਨਹਿਰੂ ਇੱਕ ਚਿੱਠੀ ਲਿਖਦਾ ਆਪਣੀ ਭੈਣ ਨੂੰ ਵਿਜੈ ਲక్ష్ਮੀ ਪੰਡਤ ਨੂੰ ਔਰ ਉਹ ਚਿੱਠੀ ਦੇ ਵਿੱਚ ਕੀ ਲਿਖਿਆ ਕੀ ਪ੍ਰਧਾਨ ਮੰਤਰੀ ਦੀ ਇੱਛਾ ਹੈ ਕਿ ਤੁਸੀਂ ਇੱਕ ਅੰਗਰੇਜ਼ ਜਿਹਦਾ ਨਾਮ ਸਰ ਆਈਵਰ ਜੈਨਿਕਸ ਹੈ ਉਹਨੂੰ ਮਿਲੋ ਔਰ ਉਹਨੂੰ ਇਹ ਜਾ ਕੇ ਕਹੋ ਕਿ ਭਾਰਤ ਦੇ ਪ੍ਰਧਾਨ ਮੰਤਰੀ ਇਹ ਚਾਹੁੰਦੇ ਨੇ ਕਿ ਤੁਸੀਂ ਭਾਰਤ ਦਾ ਸੰਵਿਧਾਨ ਲਿਖੋ ਆਈਵਰ ਜੈਨਿਕਸ ਕੌਣ ਆ ਆਈਵਰ ਜੈਨੇਕਸ ਉਹ ਆਦਮੀ ਆ ਜਿਹੜਾ ਉਸ ਵੇਲੇ 6 ਦੇਸ਼ਾਂ ਦਾ ਸੰਵਿਧਾਨ ਲਿਖ ਚੁੱਕਿਆ ਸੀ ਤੁਸੀਂ ਖੁਦ ਸੋਚੋ ਜਿਹੜਾ ਆਦਮੀ 6 ਦੇਸ਼ਾਂ ਦਾ ਸੰਵਿਧਾਨ ਲਿਖ ਚੁੱਕਿਆ ਉਸ ਆਦਮੀ ਦੀ ਵਿਸ਼ਵ ਲੈਵਲ ਤੇ ਪਰਸਨੈਲਿਟੀ ਕਿਸ ਤਰ੍ਹਾਂ ਦੀ ਹੋਏ ਜਦ ਵੀ ਜੇ ਲక్ష్ਮੀ ਪੰਡਤ ਸਾਰ ਆਈਵਰ ਜੈਨੇਕਸ ਨੂੰ ਮਿਲੇ ਔਰ ਉਹਨਾਂ ਨੇ ਕਿਹਾ ਕਿ ਭਾਰਤ ਦੇ ਪ੍ਰਧਾਨ ਮੰਤਰੀ ਦੀ ਇੱਛਾ ਹੈ ਕਿ ਤੁਸੀਂ ਭਾਰਤ ਦਾ ਸੰਵਿਧਾਨ ਲਿਖੋ ਤਾਂ ਸਰ ਆਈਵਰ ਜੈਨੇਕਸ ਨੇ ਕਿਹਾ कि पंडित जवाहरलाल नेहरू ਨੂੰ ਚਾਹੀਦਾ ਹੈ ਕਿ ਉਹ ਭਾਰਤ ਦੇਸ਼ ਦੇ ਵਿੱਚ ਇੱਕ ਬਹੁਤ ਮਹਾਨ ਵਿਦਵਾਨ ਬੈਠਾ ਹੈ ਉਸ ਦੇ ਕੋਲੋਂ ਭਾਰਤ ਦਾ ਸੰਵਿਧਾਨ ਲਿਖਾਈ ਕਿਉਂਕਿ 6 ਦਸਾਂ ਦਾ ਸੰਵਿਧਾਨ ਲਿਖਦੇ ਸਮੇਂ ਮੈਂ ਉਸ ਮਹਾਪੁਰਸ਼ ਤੋਂ ਬਾਰ ਬਾਰ رائے ਲਈ ਹੈ ਔਰ ਉਹ رائے ਦੇਮ ਵਾਲਾ ਮਹਾਪੁਰਸ਼ ਬਾਬਾ ਸੋਭਾ ਅੰਬੇਦਕਰ ਹੈ ਅਜ਼ਾਦੀ ਹੋ ਜਦ ਆਜ਼ਾਦ ਹੋ ਗਏ ਅਸੀਂ ਦੇਸ਼ ਆਜ਼ਾਦ ਹੋ ਗਿਆ ਅੱਜ ਜਿਹਨੇ ਤੁਸੀਂ ਮੁਲਾਜ਼ਮ ਲੋਕ ਬੈਠੇ ਆ ਸ਼ਾਇਰ ਇਸਤੀ ਜਵਾਰੇ ਨਹੀਂ ਜਾਣਦੇ ਅਸੀਂ ਲੋਕ ਫਿਰ ਬਾ ਪੰਡਤ ਜਵਾਰਲਾ ਨਹਿਰੂ ਨੂੰ ਇੱਕ ਬਹੁਤ ਚਿੰਤਾ ਸਤਾਈ ਜਾਏ ਜਿਸ